ਇਹਨਾਂ ਨੇ ਸਿਰਸੇ ਵਾਲੇ ਪਖੰਡੀ ਬਾਬੇ ਨੂੰ ਸਬਕ ਸਿਖਾਉਣ ਵਾਸਤੇ ਕਾਰਵਾਈ ਕੀਤੀ। ਲੱਖੀ ਜਥਾ ਲੱਖੀ ਜੰਗਲ ਖਾਲਸਾ ਗਮਦੂਰ ਸਿੰਘ ਜੀ ਝੰਡੂ ਕੇ ਦੜਾਲ।
ਦੀ ਲੜਾਈ
ਸੋ ਸਮੁੱਚੇ ਵੀਰ ਇਸ ਸੰਘਰਸ਼ ਵਿੱਚ ਹਾਜ਼ਰੀ ਲਵਾਉਣ ਵਾਸਤੇ ਪਹੁੰਚੇ ਨੇ।
ਕਿਸਾਨੀ ਨੂੰ jagjit singh dallewal ਤਾਂ ਹੁਣ ਦੇਖਣਾ ਸਰਕਾਰਾਂ ਨੇ
ਮੈਂ ਬੇਨਤੀ ਕਰ ਰਿਹਾ ਸੀ, ਬੇਇਨਸਾਫੀਆਂ ਦੀ ਬੇਨਤੀ ਕਰ ਰਿਹਾ ਸੀ ਸਾਡੇ ਨਾਲ ਬਣਾਉਣ ਵਾਸਤੇ। ਤੁਸੀਂ ਖਾਣਾ ਕੀ ਹੈ, ਤੁਸੀਂ ਪਹਿਨਣਾ ਕੀ ਹੈ, ਤੁਸੀਂ ਸੌਣਾ ਕਿੰਨਾ ਹੈ, ਤੁਸੀਂ ਜਾਗਣਾ ਕਿੰਨਾ ਹੈ, ਇਹ ਰਾਜਨੀਤੀ ਤੈਅ ਕਰਦੀ ਹੈ।
ਵੀ ਸਰਕਾਰਾਂ ਦੀ ਮਨਸ਼ਾ
ਤੁਸੀਂ ਸੁਪਨੇ ਕਿਹੜੇ ਲੈਣੇ ਨੇ ਵੀ ਰਾਜਨੀਤੀ ਸਾਨੂੰ ਖੰਗੂੜ ਕੇ ਲੰਘ ਜਾਵੇ, ਫਿਰ ਅਸੀਂ ਕਦੋਂ ਸ਼ਰਾਫਤਾਂ ਸਿੱਖੀਆਂ ਨੇ। ਸਿੱਖਾਂ ਦਾ ਬਾਗੀ ਸੁਭਾਅ ਇਹ ਮਹਾਰਾਜ ਧੰਨ ਗੁਰੂ। ਮੇਰੇ ਹਜ਼ੂਰ ਨੇ ਉਸ ਜ਼ਾਲਮ ਬਾਦਸ਼ਾਹ ਬਾਬਰ ਨੂੰ ਜਾਬਰ ਕਿਹਾ। ਮੇਰੇ ਹਜ਼ੂਰ ਨੇ ਆਖਿਆ, ਤੂੰ ਬਾਬਰ ਨਹੀਂ, ਤੂੰ ਜਾਬਰ ਹੈ। ਉਹਦੇ ਘੋੜੇ ਦੀਆਂ ਲਗਾਮਾਂ ਫੜ ਕੇ ਬਾਬੇ ਨੇ ਆਖਿਆ, ਬਾਬਰ ਨਹੀਂ ਕਿ ਜੇ ਸਾਡਾ ਧਾਰਮਿਕ ਕੈਦੀ ਹੋਇਆ ਉਹ ਧੰਨ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਹੋਏ ਨੇ, ਜਿਨ੍ਹਾਂ ਨੂੰ ਜ਼ਾਲਮ ਬਾਬਰ ਨੇ ਕੈਦ ਵਿੱਚ ਕੀਤਾ। ਸੰਘਰਸ਼ ਦਾ ਰਾਹ ਸਾਨੂੰ ਧੰਨ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਤੋਂ ਲੈ ਕੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਦਿੱਤਾ ਹੈ। ਹਜ਼ੂਰ ਨੇ ਮੋਟਾ ਕਰਕੇ ਲਿਖਿਆ, ਜੋ ਤਉ ਪ੍ਰੇਮ ਖਿਲੇ। ਪੰਜਾਬ ਦੀ ਧਰਤੀ ਵਿੱਚੋਂ ਬਗਾਵਤ ਦਾ ਜਿਹੜਾ ਬੀ ਨੇ ਉਹ ਨਾਸ ਨਹੀਂ ਕਦੇ ਹੋ ਸਕਦੇ, ਖਾਸ ਤੌਰ ਤੇ ਜਿਨ੍ਹਾਂ ਨੇ ਗੁਰਬਾਣੀ ਉੱਤੇ ਓਟ ਆਸਰਾ ਹੋਵੇ। ਤੇ ਮੈਂ 2015 ਦਾ ਸਰਬੱਤ ਖਾਲਸਾ ਵੇਖਿਆ ਸਾਧ ਸੰਗਤ ਜੀ, ਸਰਬੱਤ ਖਾਲਸੇ ਵਿੱਚ ਲੱਖਾਂ ਦਾ ਇਕੱਠ ਵੇਖਿਆ। 1999।
ਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ।